ਰਾਮ ਜੀ ਸਾਰੀਆਂ ਸੰਗਤਾਂ ਨੂੰ ਜੀ। ਅੱਜ ਸ੍ਰੀ ਹਨੂੰਮਾਨ ਮੰਦਿਰ ਡੇਹਲੋਂ ਤੋਂ ਸਵੇਰੇ 5:15 ਵਜੇ ਦੇ, 5:30 ਵਜੇ ਦੇ ਤੁਰੇ ਹੋਏ ਹਾਂ ਜੀ। ਤੇ ਇਹ ਜੋ ਤੁਸੀਂ ਟਰਾਲੀ ਦੇਖ ਰਹੇ ਹੋ, ਇਹ ਬੰਦ ਗੋਭੀ ਦੀ 80 ਕੁਆਂਟਲ ਦੀ ਟਰਾਲੀ ਦੀ ਸੇਵਾ ਪਿੰਡ ਸਰੀਂਹ ਤੋਂ ਲਾਈ ਹੈ ਜੀ। ਜਿਹੜੀ ਸੰਗਤ ਨੇ ਸੇਵਾ ਲਾਈ, ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਹੁਣ ਇਹ ਪਾਉਣੀ ਸ਼ੁਰੂ ਕਰਦੇ ਹਾਂ ਜੀ। ਇਸ ਟਾਈਮ ਅਸੀਂ ਖੜ੍ਹੇ ਹਾਂ ਭਾਦਸੋਂ ਵਾਲੀ ਬੀੜ ਵਿੱਚ, ਅਗੋਲ ਵਾਲੇ ਸ਼ੈੱਡਾਂ ਦੇ ਕੋਲ। ਤੇ ਜਿਸ ਵੀ ਮੇਰੇ ਵੀਰ ਨੇ ਸੇਵਾ ਲਾਉਣੀ ਹੁੰਦੀ ਹੈ ਜੀ, ਅਸੀਂ ਸਕਰੀਨ ਤੇ ਆਪਣਾ ਨੰਬਰ ਦਵਾਂਗੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਜਿਸ ਨੇ ਵੀ ਸਬਜ਼ੀ ਦੀ ਸੇਵਾ ਲਾਉਣੀ ਹੋਵੇ। ਤੇ ਸਾਡੇ ਕੋਲ ਉਹਨਾਂ ਕਿਸਾਨ ਵੀਰਾਂ ਦੇ ਨੰਬਰ ਨੇ ਜਿਨ੍ਹਾਂ ਕੋਲ ਸਬਜ਼ੀ ਬੀਜੀ ਹੁੰਦੀ ਆ, ਤੇ ਡਾਇਰੈਕਟ ਤੁਹਾਨੂੰ ਉਹਨਾਂ ਦੇ ਨੰਬਰ ਵੀ ਦਿੱਤੇ ਜਾਣਗੇ, ਡਾਇਰੈਕਟ ਉਹਨਾਂ ਨਾਲ ਫੋਨ ਕਰਕੇ ਤੁਸੀਂ ਟਰਾਲੀ ਉਰੇ ਭੇਜ ਸਕਦੇ ਹੋ। ਤੇ ਇਹ ਜਿਹੜੀ ਗਊ ਸੇਵਾ ਦਾ ਇਹਦਾ ਲਾਭ ਲੈ ਸਕਦੇ ਹੋ ਜੀ। ਇਹ ਬਹੁਤ ਵੱਡੀ ਸੇਵਾ, ਗਊ ਮਾਤਾ ਦੀ ਸੇਵਾ। ਤੇ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਅਸੀਂ ਧੰਨਵਾਦੀ ਹਾਂ, ਜਿਹੜੇ ਵੀ ਡੇਹਲੋਂ ਵਾਲੇ ਮੰਦਿਰ ਨਾਲ ਜੁੜੇ ਹੋਏ ਨੇ, ਪਿੰਡ ਡੇਹਲੋਂ, ਰੰਗੀਆਂ ਤੇ ਹੋਰ ਵੀ ਪਿੰਡਾਂ ਦੀ ਸੰਗਤ ਜੁੜੀ ਹੋਈ ਆ। ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ।